ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
Young blood. Young blood.
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਜੀ, ਅੱਜ ਇਹ ਕੀ ਮਤਲਬ ਕਿ ਅ, ਕਿਸ ਉਪਲਕਸ਼ ਦੇ ਵਿੱਚ ਇਹ ਜੋ ਤੁਸੀਂ ਆਪਣਾ ਕੜਾਹ ਪ੍ਰਸ਼ਾਦ ਦਾ ਲੰਗਰ ਲਗਾਇਆ ਤੇ ਕਿਹਨਾਂ ਦੇ ਵੱਲੋਂ ਹੈ?
ਇਹ ਅੱਜ ਸਾਡੀ ਕਮੇਟੀ ਦੇ ਅੰਡਰ ਹੈਗਾ ਜੀ, ਜਿਹੜੇ ਪੀਟਰ ਪ੍ਰਧਾਨ ਜੀ ਸਾਡੇ, ਇਹ ਰਾਮਨੌਮੀ ਦੇ ਸ਼ੁਭ ਅਵਸਰ ਤੇ ਮਨਾਇਆ ਜਾ ਰਿਹਾ ਹੈ ਜੀ।
ਮਾਰਕੀਟ ਦੇ ਵੱਲੋਂ?
ਹਾਂਜੀ ਹਾਂਜੀ।
ਜੀ, ਦੁਕਾਨਦਾਰਾਂ ਦੇ ਵੱਲੋਂ।
ਦੁਕਾਨਦਾਰੀ ਦੁਕਾਨਦਾਰਾਂ ਦਾ ਕੋਈ ਨਹੀਂ, ਖੋਖੇ ਮਾਰਕੀਟ ਕਰਨੀ ਹਾਂਜੀ, ਇਹ ਸਾਡੇ ਪ੍ਰਧਾਨ ਜੀ ਆ ਪੀਟਰ ਸਾਹਿਬ।
ਓਕੇ ਜੀ। ਜੀ। ਸੋ ਜੀ।
ਜਿੰਨੀ ਵੀ ਪ੍ਰਸ਼ੰਸਾ ਇਹਨਾਂ ਦੀ ਕਰੀ ਜਾਵੇ ਉਨੀ ਘੱਟ ਹੈ ਜੀ। ਇਹ ਸਾਰੇ ਪਾਸੇ ਨੂੰ ਬ- ਬਾਬਾ ਜੀ, ਸਾਰੇ ਪਾਸੇ ਹੀ ਇਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਹੁੰਦਾ ਹੈ।
ਅੱਛਾ ਜੀ। ਅੱਛਾ ਜੀ।
ਕੋਈ ਯਾਤਰਾ ਆਵੇ, ਕੋਈ ਸੰਸਥਾ ਕੋਈ ਵੀ ਆਵੇ, ਇਹ ਪਹਿਲਾਂ ਭੱਜਦੇ ਆ।
ਹਾਂਜੀ। ਜੀ।
ਹਾਂਜੀ, ਹਾਂ, ਇਹ ਸਾਡੇ ਪੀਟਰ ਪ੍ਰਧਾਨ ਜੀ।
ਓਕੇ। ਅ, ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਅੱਜ?
ਹਾਂਜੀ ਵੀਰ ਜੀ, ਪਹਿਲਾਂ ਤਾਂ ਤੁਹਾਡਾ ਹਾਂਜੀ ਅਮਰਜੀਤ ਮਾਨ ਜੀ ਦਾ ਸਾਡੇ ਕੋਲ ਪਹੁੰਚਣ 'ਤੇ ਨਿੱਘਾ ਸਵਾਗਤ ਹੈ ਜੀ।
ਪਹਿਲਾਂ ਤੁਹਾਨੂੰ ਮੁਬਾਰਕਾਂ ਰਾਮਨੌਮੀ ਦੀਆਂ। ਹਾਂਜੀ।
ਅਤੇ ਇਹ ਅਸੀਂ ਅੱਜ ਲੰਗਰ ਆਪਣੀ ਸੂਹ ਮਾਰਕੀਟ ਵੱਲੋਂ ਜੀ ਰਾਮਨਵਮੀ ਦੇ ਅਵਸਰ 'ਤੇ ਲਗਾਇਆ ਗਿਆ ਹੈ। ਇਹਦੇ ਵਿੱਚ ਸਾਰੀ ਸੰਗਤ ਦਾ ਹਿੱਸਾ ਹੈ ਜੀ, ਸਾਰੀ ਮਾਰਕੀਟ ਦਾ ਹਿੱਸਾ ਹੈ ਜੀ।
ਜੀ।
ਹਾਂਜੀ।
ਓਕੇ। ਸੋ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿਨ ਹੈ ਜੀ।
ਸੋ ਤੁਸੀਂ ਵੀ ਸਵੇਰ ਤੋਂ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹ ਸੇਵਾ ਕਰਕੇ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ। ਮਾਤਾ ਦੇ ਚਾਲੇ ਨਵਰਾਤਰੇ ਚੱਲ ਰਹੇ ਹੈ ਜੀ, ਉਸ ਕਰਕੇ ਅੱਜ ਰਾਮਨੌਮੀ ਹੈ, ਉਸ ਕੜਾਹ ਦਾ ਪ੍ਰਸ਼ਾਦ ਲਾਇਆ ਜੀ ਅਸੀਂ।
ਜੀ, ਅੱਜ ਰਾਮਨੌਮੀ ਆ। ਹਾਂਜੀ। ਓਕੇ, ਸੋ ਵਧੀਆ ਲੱਗ ਰਿਹਾ।
ਹਾਂਜੀ, ਐਨ ਵਧੀਆ ਲੱਗ ਰਿਹਾ।
ਸੋ ਰਾਮਨੌਮੀ ਦੀਆਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਤੁਹਾਨੂੰ ਵੀ ਜੀ ਬਹੁਤ ਬਹੁਤ।
ਜੀ।
ਹਾਂਜੀ ਰਾਹੁਲ ਜੀ, ਇਹ ਪੂਰੀ ਜੋ ਮਾਰਕੀਟ ਹੈ ਤੁਹਾਡੀ, ਇਹਨਾਂ ਦੇ ਵੱਲੋਂ ਮਤਲਬ ਕਿ ਇਹ ਤੁਸੀਂ ਅੱਜ ਪ੍ਰਸ਼ਾਦ ਲਗਾਇਆ ਰਾਮ ਨੌਮੀ ਦੇ ਸ਼ੁਭ ਅਵਸਰ ਤੇ, ਕੀ ਕਹੋਗੇ?
ਜੀ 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 ਪਹਿਲਾਂ ਤਾਂ ਜੀ ਮਹਾਮਾਈ ਦੇ ਸ਼ੁਭ ਨਵਰਾਤਰੇ ਚੱਲ ਰਹੇ ਹੈ।
ਜੀ।
ਅੱਜ ਨੌਵਾਂ ਨਵਰਾਤਰਾ ਹੈ। ਸਾਰਿਆਂ ਨੂੰ ਮੇਰੇ ਵੱਲੋਂ, ਤੁਹਾਡੇ A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ ਔਰ ਮੁਬਾਰਕਾਂ ਬਹੁਤ ਬਹੁਤ ਨਵਰਾਤਰੇ ਦੀਆਂ ਅਤੇ ਰਾਮ ਨੌਮੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਜੀ। ਜੀ। ਜੀ।
ਅੱਜ ਰਾਮ ਨੌਮੀ ਕਰਕੇ ਜੋ ਆਪਣਾ ਨੂੰ ਰਾਮ ਜੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਅਸੀਂ ਬਹੁਤ ਆਪਣੇ ਆਪ ਨੂੰ ਬਹੁਤ ਲੱਕੀ ਸਮਝ ਰਹੇ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲ ਤੋਂ ਬਹੁਤ ਬਹੁਤ ਮੁਬਾਰਕਾਂ ਰਾਮ ਨੌਮੀ ਦੀਆਂ।
ਵਾਹ ਜੀ ਵਾਹ। ਜੀ।
ਜੈ ਮਾਤਾ ਦੀ।
ਜੈ।